ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ Harpreet Aklia ਤੇ। ਸੋ ਇੱਕ ਨਵੀਂ ਵੀਡੀਓ ਦੇ ਨਾਲ, ਮੈਨੂੰ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਸੋ ਇੱਕ ਜ਼ਰੂਰੀ ਬੇਨਤੀ ਹੈ ਜੀ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੁਗਾਠਾਂ ਦਾ ਕੰਮ ਆਪਣਾ ਚੱਲ ਰਿਹਾ ਵਧੀਆ, ਰੱਬ ਦੀ ਕਿਰਪਾ ਹੈਗੀ। ਫਿਲਹਾਲ ਜੇ ਕਿਸੇ ਨੂੰ ਰਿਕੁਆਇਰਮੈਂਟ ਦੀ ਲੋੜ ਹੈ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੁਹਾਨੂੰ ਅੱਜ ਆਪਣਾ ਦੁਕਾਨ ਦੀ ਲੋਕੇਸ਼ਨ ਦਿਖਾ ਰਹੇ ਹਾਂ, ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ Harpreet Aklia ਦੇ ਵਿੱਚ ਇੱਕ ਨਵੀਂ ਵੀਡੀਓ ਦੇ ਨਾਲ। ਦੁਕਾਨ ਦੀ ਪਹਿਲਾਂ ਲੋਕੇਸ਼ਨ ਚੈੱਕ ਕਰਾ ਦਈਏ ਜੀ। Guru Nanak Aluminium and Steel Works, Dhilwan Road, Tapa Mandi. ਫਿਲਹਾਲ ਕਾਮਧੇਨੂ ਦਾ ਨਵਾਂ ਆਰਡਰ ਤਿਆਰ ਕਰਿਆ ਜੀ। ਦੁਕਾਨ ਦੀ ਲੋਕੇਸ਼ਨ ਦੇਖੋ, ਢਿੱਲਵਾਂ ਰੋਡ, ਮੋਗਾ ਰੋਡ ਸਿੱਧਾ ਢਿੱਲਵਾਂ ਵਾਲੇ ਫਾਟਕ, Guru Nanak Aluminium and Steel Works, Dhilwan Road, Tapa Mandi. So video ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਕਿਸੇ ਨੂੰ ਰਿਕੁਆਇਰਮੈਂਟ ਦੀ ਲੋੜ ਆ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। Guru Nanak Aluminium and Steel Works, Dhilwan Road, Tapa Mandi. ਸੋ ਇੱਕ ਨਵੀਂ ਵੀਡੀਓ ਦੇ ਨਾਲ, welcome to my page. Kamdhenu ਦਾ ਨਵਾਂ ਆਰਡਰ, ਪਿੰਡ ਜਾਣਾ ਹੈ ਘੜੈਲੀ, ਹਰਪ੍ਰੀਤ ਘੜੈਲੀ ਦੇ ਘਰ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਆਪਾਂ ਮਾਲ ਵਰਤਿਆ, ਆਪਾਂ ਮਾਲ ਵਰਤਿਆ ਕਾਮਧੇਨੂ 120 GSM, ਮੋਹਰ ਲੱਗੀ ਹੋਈ ਜੀ ਮਾਲ ਦੇ, ਐਂ ਨਹੀਂ ਹੈ ਬਿਨਾਂ ਮੋਹਰ ਤੋਂ, ਲੈਮੀਨੇਟਡ ਮਾਲ ਹੈ ਜੀ। 16 ਗੇਜ ਦੇ ਵਿੱਚ ਤਿਆਰ ਹੋਇਆ ਹੋਇਆ। ਜਿਹੜੀ ਪਾਈਪ ਪਾਈ ਆਪਾਂ 304 ਗ੍ਰੇਡ ਜਿੰਦਲ, ਇਹ 10 ਇੰਚੀ ਹੈ ਜੀ, 5 ਇੰਚੀ, 10 ਇੰਚੀ, 5 ਇੰਚੀ, ਦੋਨੇ ਤਰ੍ਹਾਂ ਦੀਆਂ ਚੁਗਾਠਾਂ ਨੇ। ਇਹ ਫਿਕਸ ਆ ਗਿਆ ਜੀ, ਇਹ ਮੇਨ ਚੁਗਾਠ ਆ ਗਈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਕਿਸੇ ਨੂੰ ਰਿਕੁਆਇਰਮੈਂਟ ਦੀ ਲੋੜ ਆ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਮੋਬਾਈਲ ਨੰਬਰ ਹੈਗਾ ਜੀ 956199499। Guru Nanak Aluminium and Steel Works, Dhilwan Road, Tapa Mandi. ਕਿਸੇ ਪ੍ਰਕਾਰ ਦਾ ਵੀ ਕੰਮ ਅੱਜ ਸਟੀਲ ਦਾ ਕਰਾਉਣਾ ਹੈ, ਟਫਨ ਦਾ ਕਰਾਉਣਾ, ਫਰੰਟ ਐਲੀਵੇਸ਼ਨ, ਗ੍ਰਿਲ, ਰਸੋਈ ਤਿਆਰ ਕਰਾਉਣੀ ਹੈ, ਸੋ ਹਰ ਪ੍ਰਕਾਰ ਦਾ ਕੰਮ ਇੱਥੇ ਤਸੱਲੀ ਬਖਸ਼ ਕੀਤਾ ਜਾਂਦਾ ਹੈ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡੇ ਇੱਕ ਸ਼ੇਅਰ ਨਾਲ ਜੇਕਰ ਕਿਸੇ ਨੂੰ ਜ਼ਰੂਰਤ ਆ ਤਾਂ ਉਹ ਤੱਕ ਵੀਡੀਓ ਪਹੁੰਚ ਜੂਗੀ। ਇਹ ਹੈ 6 ਬਾਈ 6 ਦੀ 10 ਇੰਚੀ ਚੁਗਾਠ ਫਿਕਸ ਡਰਾਇੰਗ ਰੂਮ ਵਾਲੀ। ਇਹ ਤੋਂ ਬਾਅਦ ਕਾਰਨਰ ਵਾਲਾ ਕਾਰਨਰ ਬਣਾਉਣਾ ਜੀ ਇਹਦਾ 10 ਇੰਚੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਕਿਸੇ ਨੂੰ ਮਾਲ ਦੀ ਰਿਕੁਆਇਰਮੈਂਟ ਦੀ ਲੋੜ ਆ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। Guru Nanak Aluminium and Steel Works, Dhilwan Road, Tapa Mandi.